ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ SWARAJ 855 FE। Condition ਪੱਖੋਂ ਪੂਰਾ ਐਨ ਸ਼ੋਰੂਮ ਕੰਡੀਸ਼ਨ ਪਿਆ ਹੈਗਾ। ਤੇ ਜੇ ਤੁਹਾਨੂੰ ਮਾਡਲ ਦੱਸਤਾ ਤਾਂ ਮਾਡਲ ਤੇ 5 ਸਟਾਰ ਹੈ ਜੀ ਇਹ, ਤੇ ਮਾਡਲ ਹੈਗਾ 2022 ਤੇ ਚੱਲਿਆ ਹੋਇਆ ਸਿਰਫ 400 ਘੰਟਾ। ਸਾਈਡ ਗੇਅਰ ਆ, 3 ਸਪੀਡ ਆ ਤੇ ਕੰਡੀਸ਼ਨ ਸ਼ੋਰੂਮ ਪਈ ਆ। ਤੇ ਜਦੋਂ ਚੱਲੇ ਹੀ 400 ਘੰਟਾ ਹੋਇਆ ਤਾਂ ਸ਼ੋਰੂਮ ਕੰਡੀਸ਼ਨ ਹੋਣੀ ਆ। ਬੈਟਰੀ ਨਵੀਂ ਆ, ਟਾਇਰ ਨਵੇਂ ਆ, ਰਿਮ ਰੂਮ ਐਨ ਪੂਰੇ ਸਾਫ਼ ਪਏ ਨੇ, ਮਗਰਾਟਾਂ 'ਚੋਂ ਵੀ ਪੂਰਾ ਚੰਗੀ ਤਰ੍ਹਾਂ ਸਾਫ਼ ਪਿਆ ਹੈਗਾ। ਤੇ ਆਹ ਹੁੱਕ ਦੇਖੋ ਜੀ, ਹੁੱਕ ਬਸ ਤੁਸੀਂ ਇੱਦਾਂ ਦੇਖੋ ਵੀ ਸਿਰਫ ਗਿਣਵੇਂ ਦੀ ਗਿਣਵੇਂ ਵਾਰ ਟਰਾਲੀ ਪਾਈ ਹੋਈ ਆ। ਤੇ ਸਟੀਕਰ ਵਗੈਰਾ ਸਾਰੇ ਨਾਲ ਦੇ ਪਏ ਨੇ ਐਨ, ਟਾਇਰ ਬਿਲਕੁਲ ਨਾਲ ਦੇ ਪਏ ਨੇ ਤੇ ਜਮਾਂ ਸਾਫ਼ ਪਿਆ ਹੈਗਾ, ਛਤਰੀ ਵਗੈਰਾ ਲੱਗੀ ਹੋਈ ਆ। ਤੇ ਸਿਰਫ 400 ਘੰਟੇ ਚੱਲਿਆ ਹੋਇਆ SWARAJ 855 FE ਤੇ PV 91 ਤੇ ਪੰਜਾਬ ਦਾ ਨੰਬਰ ਆ ਜੀ ਤੇ ਫਸਟ ਓਨਰ ਆ। ਤੇ ਜਿਨ੍ਹਾਂ ਨੇ ਵੀ ਲੈਣਾ ਤਾਂ ਟਾਈਟਲ ਦੇ ਵਿੱਚ ਆਪਾਂ ਨੰਬਰ ਪਾਇਆ ਹੋਇਆ ਹੈਗਾ ਤੇ ਕਰ ਸਕਦੇ ਹੋ ਕੰਟੈਕਟ ਤੁਸੀਂ ਬਾਈ ਕੁਲਵਿੰਦਰ ਨਾਲ। ਤੇ ਵੈਸੇ ਸੋਮਵਾਰ ਨੂੰ ਮੰਡੀ ਦੇ ਵਿੱਚ ਸੀ ਟਰੈਕਟਰ, ਤੇ ਜੇ ਮੰਡੀ ਤੋਂ ਇਲਾਵਾ ਇਹ ਬਾਈ ਦਾ ਪਿੰਡ ਹੈਗਾ ਫਰਵਾਹੀ, ਤੇ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਜਿਨ੍ਹਾਂ ਨੇ 855 FE 2022 ਮਾਡਲ ਲੈਣਾ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਕੁਲਵਿੰਦਰ ਨਾਲ। ਤੇ ਨੰਬਰ ਆਪਾਂ ਟਾਈਟਲ 'ਚ ਪਾਇਆ ਹੋਇਆ ਤੇ ਸਿਰਫ 400 ਘੰਟੇ ਚੱਲਿਆ ਹੋਇਆ ਹੈਗਾ, 5 ਸਟਾਰ ਆ ਤੇ ਟੌਪ ਮਾਡਲ ਆ ਇਹ, 2022 Top ਮਾਡਲ ਆ। ਤੇ ਕੰਡੀਸ਼ਨ ਪੱਖੋਂ ਐਨ ਪੂਰਾ ਵਧੀਆ ਪਿਆ ਤੇ ਇੰਜਨ ਗੇਅਰ ਦੀ ਪੂਰੀ ਗਾਰੰਟੀ ਆ, ਟਾਇਰ ਨਵੇਂ ਪਏ ਨੇ ਤੇ ਜੋੜਾ ਚਾਰੇ ਟਾਇਰ ਨਵੇਂ ਨੇ ਤੇ ਸਾਈਡ ਗੇਅਰ ਆ। ਤੇ ਡਿਮਾਂਡ ਹੈਗੀ ਹੈ ਇਹਦੀ 7,85,000 ਰੁਪਈਆ ਤੇ ਬਾਕੀ ਮੌਕੇ 'ਤੇ ਜਿਹੜਾ ਮਾਣ ਤਾਣ ਉਹ ਹੋ ਜਾਊਗਾ। ਤੇ ਜਿਨ੍ਹਾਂ ਨੇ ਵੀ ਲੈਣਾ ਕਰ ਸਕਦੇ ਹੋ ਕੰਟੈਕਟ। ਟਾਇਰ ਵਗੈਰਾ ਰਿੰਬਾਂ ਦਾ ਵੀ ਐਨ, ਪਿੱਛੋਂ ਕੰਡੀਸ਼ਨ ਦੇਖੋ, ਟਰਾਲੀ ਵੀ ਕਹਿੰਦੇ ਗਿਣਵੇਂ ਵਾਰੀ ਪਈ ਹੋਈ ਹੈਗਾ, ਹੁੱਕ ਦੇਖ ਸਕਦੇ ਹੋ ਤੁਸੀਂ। ਤੇ ਜਿਨ੍ਹਾਂ ਨੇ ਲੈਣਾ SWARAJ 855, ਸਿਰਫ 400 ਘੰਟੇ ਚੱਲਿਆ ਹੋਇਆ, 22 ਮਾਡਲ, Top ਮਾਡਲ ਤੇ ਕੰਡੀਸ਼ਨ ਪੱਖੋਂ ਪੂਰਾ ਵਧੀਆ ਪਿਆ, ਸ਼ੋਰੂਮ ਕੰਡੀਸ਼ਨ ਪਿਆ ਬਾਕੀ ਤੇ ਬਾਕੀ ਸ਼ੋਰੂਮ 'ਚ ਆ ਗਿਆ ਜੀ ਸਮਝੋ। ਤੇ ਮਤਲਬ 22 ਮਾਡਲ ਸ਼ੋਰੂਮ ਕੰਡੀਸ਼ਨ, ਜਦੋਂ ਚੱਲੇ ਹੀ 400 ਘੰਟਾ ਹੋਇਆ ਹੈਗਾ। ਤੇ ਬਸ ਇਕੱਲੀ ਹਾਰ ਦੀ ਕਮੀ ਆ, ਉਹ ਬਾਈ ਕੁਲਵਿੰਦਰ ਪਾ ਕੇ ਦੇ ਦੂਗਾ ਤੁਹਾਨੂੰ ਜਿਨ੍ਹਾਂ ਨੇ ਲੈ ਕੇ ਜਾਣਾ। ਤੇ ਜਮਾਂ ਨਵਾਂ ਨਕੋਰ SWARAJ 855 5 star 22 model, demand 7,85,000 ਰੁਪਈਆ, ਬਾਕੀ ਮੌਕੇ 'ਤੇ ਜਿਹੜਾ ਮਾਣ ਤਾਣ ਹੋ ਜਾਊਗਾ। ਤੇ ਇੱਕ ਵਾਰ ਫਿਰ ਮੈਂ ਦੱਸ ਦਿੰਦਾ, ਸੋਮਵਾਰ ਨੂੰ ਬਰਨਾਲੇ ਮੰਡੀ ਦੇ ਵਿੱਚ ਸੀ ਬਾਈ ਕੁਲਵਿੰਦਰ ਕੋਲੇ, ਤੇ ਵੈਸੇ ਬਾਈ ਦਾ ਪਿੰਡ ਹੈਗਾ ਫਰਵਾਹੀ। ਤੇ ਜਿਨ੍ਹਾਂ ਨੇ ਲੈਣਾ SWARAJ 855 FE ਤੇ ਰਿਵਰਸ PTO ਆ ਜੀ ਇਹ ਵੀ ਤੇ 3 ਸਪੀਡ ਆ। ਤੇ ਜਿਨ੍ਹਾਂ ਨੇ ਵੀ ਲੈਣਾ ਤਾਂ ਕਰ ਲਿਓ ਕੰਟੈਕਟ। ਧੰਨਵਾਦ, ਮਿਹਰਬਾਨੀ।